ਕੰਗਣਾ ਰਨੋਤ ਸਿਰੇ ਦੀ ਚਵਲ ਹੈ, ਇਹ ਸਾਰੇ ਜਾਣਦੇ ਹੀ ਹੋ। ਇਹ ਹਮੇਸ਼ਾ ਤੋਂ ਹੀ ਸਿੱਖਾਂ ਨੂੰ ਟਾਰਗੇਟ ਕਰਦੀ ਆ ਰਹੀ ਹੈ। ਹੁਣ ਆਪਣੀ ਇੱਕ ਨਵੀਂ ਫਿਲਮ ਲੈ ਕੇ ਆ ਰਹੀ ਹੈ, ਇੰਦਰਾ ਗਾਂਧੀ ਤੇ ਐਮਰਜੈਂਸੀ। ਫਿਲਮ ਦੇ ਟ੍ਰੇਲਰ ਦੇ ਵਿੱਚ ਹੀ ਦਿਖਾਇਆ ਗਿਆ ਹੈ ਕਿ ਸਿੱਖਾਂ ਵੱਲੋਂ ਬੇਕਸੂਰ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ ਤੇ ਇੱਕ ਨਕਲੀ ਭਿੰਡਰਾਂ ਵਾਲੇ ਸੰਤਾਂ ਦਾ ਰੋਲ ਕਰ ਰਿਹਾ ਆ ਤੇ ਉਹ ਸਪੀਚ ਦੇ ਵਿੱਚ ਬੋਲ ਰਿਹਾ ਖਾਲਿਸਤਾਨ ਦੀ ਮੰਗ ਬਾਰੇ। ਭਿੰਡਰਾਂ ਵਾਲੇ ਸੰਤਾਂ ਨੇ ਤਾਂ ਕਦੇ ਖਾਲਿਸਤਾਨ ਦੀ ਮੰਗ ਬਾਰੇ ਕਿਹਾ ਹੀ ਨਹੀਂ ਸੀਗਾ। ਉਹਨਾਂ ਨੇ ਤਾਂ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਤੁਸੀਂ ਗੂਗਲ ਦੇ ਉੱਪਰ ਸਰਚ ਕਰਕੇ ਪੜ੍ਹ ਵੀ ਸਕਦੇ ਹੋ। ਤੇ ਉਹ ਮੰਗਾਂ ਇਕੱਲੇ ਸਿੱਖਾਂ ਵਾਸਤੇ ਨਹੀਂ ਸੀਗੀਆਂ, ਹਿੰਦੂ ਮੁਸਲਮਾਨ ਸਭ ਦੇ ਬਰਾਬਰ ਲਈ ਸੀਗੀਆਂ। ਉਹਨਾਂ ਨੇ ਇਹ ਕਿਹਾ ਸੀਗਾ, ਜੇ ਕੱਲ੍ਹ ਨੂੰ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਹੁੰਦਾ, ਫਿਰ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਜਿਸ ਦਿਨ ਹਰਮੰਦਰ ਸਾਹਿਬ ਦੇ ਉੱਪਰ ਅਟੈਕ ਹੋਇਆ ਸੀਗਾ, ਉਸੇ ਦਿਨ 38 ਹੋਰ ਗੁਰਦੁਆਰਾ ਸਾਹਿਬ ਦੇ ਉੱਪਰ ਵੀ ਹਮਲਾ ਹੋਇਆ ਸੀਗਾ ਤੇ ਹਮਲਾ ਸਾਰਾ ਸਿੱਖਾਂ ਦੀ ਨਸਲਕੁਸ਼ੀ ਨੂੰ ਖਤਮ ਕਰਨ ਵਾਸਤੇ ਕੀਤਾ ਗਿਆ ਸੀਗਾ। ਜੇ ਸੈਂਸਰ ਬੋਰਡ ਕੰਗਣਾ ਰਨੋਤ ਦੀ ਐਮਰਜੈਂਸੀ ਮੂਵੀ ਨੂੰ ਪਾਸ ਕਰ ਸਕਦਾ ਆ, ਫਿਰ ਜਿਹੜੀ ਦਿਲਜੀਤ ਦੋਸਾਂਝ ਨੇ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਪਰ ਮੂਵੀ ਬਣਾਈ ਆ ਪੰਜਾਬ 95, ਫਿਰ ਉਹ ਵੀ ਦਿਖਾਈ ਜਾਵੇ, ਪਤਾ ਲੱਗ ਸਕੇ ਲੋਕਾਂ ਨੂੰ ਉਹ 25,000 ਨੌਜਵਾਨ ਜੋ ਬੇਕਸੂਰ ਸੀਗਾ, ਜਿਨ੍ਹਾਂ ਦਾ ਝੂਠੇ ਮੁਕਾਬਲੇ ਕਰਾ ਕੇ ਉਹਨਾਂ ਨੂੰ ਮਾਰਿਆ ਗਿਆ ਤੇ ਉਹਨਾਂ ਦੀ ਲਾਸ਼ਾਂ ਨੂੰ ਲਵਾਰਿਸ ਦੱਸ ਕੇ ਸਾੜ ਦਿੱਤਾ ਗਿਆ ਸੀਗਾ। ਪਰ ਉਹ ਫਿਲਮ ਦੇ ਉੱਪਰ ਵੀ ਬੈਨ ਲੱਗ ਦਿੱਤਾ ਗਿਆ ਹੈ। ਤੇ ਅਸੀਂ ਸੈਂਸਰ ਬੋਰਡ ਨੂੰ ਅਪੀਲ ਕਰਦੇ ਹਾਂ ਕਿ ਫਿਲਮ ਦੇ ਉੱਪਰ ਜਲਦੀ ਜਲਦੀ ਰੋਕ ਲਗਾਈ ਜਾਵੇ। ਕੱਲ੍ਹ ਨੂੰ ਸਿੱਖਾਂ ਅਤੇ ਹਿੰਦੂ ਭਾਈਚਾਰੇ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ ਹੈ। ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਫਿਲਮ ਨੂੰ ਰੋਕਣ ਵਾਸਤੇ ਸਖਤ ਹੁਕਮ ਜਾਰੀ ਕੀਤਾ ਜਾਵੇ।